ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਖੁਸ਼ੀਆਂ ਦੇਵੇ, ਤਰੱਕੀਆਂ ਦੇਵੇ, ਸਾਰਿਆਂ ਦੇ ਹੱਸਦਿਆਂ ਦੇ ਚਿਹਰੇ ਦਿਖਾਵੇ ਸੱਚੇ ਪਾਤਸ਼ਾਹ। ਸੋ ਇੱਕ ਗੀਤ ਲੈ ਕੇ ਆਈ ਹਾਂ ਜੀ, ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਗੀਤ ਆਪਾਂ ਰਲ ਮਿਲ ਕੇ ਗਾਉਂਦੇ ਹਾਂ ਤੇ ਸੁਣਦੇ ਹਾਂ। ਗੀਤ ਦੇ ਵਿੱਚ ਬੋਲ ਨੇ ਗੀਤ ਦੇ, ਕੁੜੀ ਆਪਦੀ ਮਾਂ ਨੂੰ ਕਹਿੰਦੀ ਹੈ, ਇੱਕ ਮੁਟਿਆਰ ਕਹਿੰਦੀ, "ਮਾਂ, ਛੇਤੀ ਕੰਮ ਨਿਮੇੜ ਕੇ, ਨਿਮੇੜ," ਕਹਿੰਦੀ, "ਮੈਂ ਸੌਂ ਜਾਂ ਫਿਰ, ਅੱਜ ਮੈਨੂੰ ਮਾਹੀ ਨੇ ਸੁਪਨੇ 'ਚ ਮਿਲਣ ਆਉਣਾ ਹੈ।" ਬਾਕੀ ਤੁਸੀਂ ਗੀਤ ਰਾਹੀਂ ਸੁਣੋ ਕੀ ਕਹਿੰਦੀ ਹੈ ਕੁੜੀ। ਸੋ ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਜਰਾ ਛੇਤੀ ਕੰਮ ਨਿਮੇੜ ਮਾਏ, ਮੈਂ ਸੌਣਾ ਨੀ। ਜਰਾ ਛੇਤੀ ਕੰਮ ਨਿਮੇੜ ਮਾਏ, ਮੈਂ ਸੌਣਾ ਨੀ। ਮੈਨੂੰ ਸੁਪਨੇ ਵਿੱਚ ਅੱਜ ਮਿਲਣ ਮਾਹੀ ਨੇ ਆਉਣਾ ਨੀ। ਮੈਨੂੰ ਰਹਿ ਰਹਿ ਯਾਦਾਂ ਉਸ ਸੱਜਣ ਦੀਆਂ ਆਈਆਂ ਨੀ। ਮੈਨੂੰ ਰਹਿ ਰਹਿ ਯਾਦਾਂ ਉਸ ਸੱਜਣ ਦੀਆਂ ਆਈਆਂ ਨੀ। ਕਿਤੇ ਮੁੜ ਨਾ ਜਾਵੇ ਦੇ ਕੇ ਚੋਰ ਭੁਲਾਈਆਂ ਨੀ। ਉਹ ਮਿਲੇ ਸੁੱਤੀ ਨੂੰ ਜਾਗਾਂ ਤਾਂ ਤੁਰ ਜਾਏ ਨੀ। ਉਹ ਮਿਲੇ ਸੁੱਤੀ ਨੂੰ ਜਾਗਾਂ ਤਾਂ ਤੁਰ ਜਾਏ ਨੀ। ਨੀ ਮੈਂ ਸੁੱਤੀ ਰਹਿ ਜਾਂ, ਨੀਂਦ ਸਦਾ ਨਾ ਆਏ ਨੀ। ਨੀ ਮੈਂ ਕੀਤੋਂ ਸਿੱਖਾਂ ਰੁੱਸਿਆ ਚੰਨ ਮਨਾਉਣਾ ਨੀ। ਨੀ ਮੈਂ ਕੀਤੋਂ ਸਿੱਖਾਂ ਰੁੱਸਿਆ ਚੰਨ ਮਨਾਉਣਾ ਨੀ। ਨੀ ਮੈਂ ਉਸ ਲਈ ਸੌਣਾ ਕਰਕੇ ਜਿੰਦ ਵਿਛਾਉਣਾ ਨੀ।
ਮੈਂ ਸੂਖਮ ਜਹੀ ਮੁਟਿਆਰ ਸੋਹਲ ਜਿੰਦ ਮੇਰੀ ਨੀ। ਮੈਂ ਸੂਖਮ ਜਹੀ ਮੁਟਿਆਰ ਸੋਹਲ ਜਿੰਦ ਮੇਰੀ ਨੀ। ਮੈਂ ਹੋਰ ਨਾ ਸਕਾਂ ਸਹਾਰ ਸੱਜਣ ਦੀ ਦੇਰੀ ਨੀ। ਇਹ ਦੱਸਣ ਲਈ ਮੈਂ ਮਰਨਾ ਹੈ ਜਾਂ ਜਿਉਣਾ ਨੀ। ਇਹ ਦੱਸਣ ਲਈ ਮੈਂ ਮਰਨਾ ਹੈ ਕਿ ਜਿਉਣਾ ਨੀ। ਮੈਨੂੰ ਸੁਫਨੇ ਵਿੱਚ ਅੱਜ ਮਿਲਣ ਮਾਹੀ ਨੇ ਆਉਣਾ ਨੀ। ਮੇਰੀ ਬਾਤਾਂ ਪਾਉਂਦੀ ਫਿਰੇ ਜਵਾਨੀ ਮਾਏ ਨੀ। ਮੇਰੀ ਬਾਤਾਂ ਪਾਉਂਦੀ ਫਿਰੇ ਜਵਾਨੀ ਮਾਏ ਨੀ। ਪਰ ਬੁੱਝਣ ਵਾਲਾ ਲਾਰਾ ਵੀ ਨਾ ਲਾਏ ਨੀ। ਤੂੰ ਛੇਤੀ ਕੰਮ ਨਿਬੇੜ ਮਾਏ, ਮੈਂ ਸੌਣਾ ਨੀ। ਮੈਨੂੰ ਸੁਫਨੇ ਵਿੱਚ ਅੱਜ ਮਿਲਣ ਮਾਹੀ ਨੇ ਆਉਣਾ ਨੀ। ਮੈਨੂੰ ਸੁਫਨੇ ਵਿੱਚ ਅੱਜ ਮਿਲਣ ਮਾਹੀ ਨੇ ਆਉਣਾ ਨੀ। ਧੰਨਵਾਦ ਜੀ।